Teg bahadur simriye ਕਰ ਨੌ ਨਿਧਿ ਆਵੈ ਤਾਏ।
ਹਾਜ਼ਰਾ ਹਜੂਰ ਜ਼ਾਹਰਾ ਜਹੂਰ ਸਰਬ ਕਲਾ ਸਮਰੱਥ ਭਗਤ ਵਤਸਲ ਗਰੀਬ ਨਵਾਜ ਸਤਿਗੁਰੂ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਆਪਾਂ ਸਾਰੇ ਹੀ ਵੱਡਿਆਂ ਭਾਗਾਂ ਸਦਕਾ ਮਿਲ ਜੁੜ ਬੈਠ ਇਕੱਤਰ ਹੋਏ ਹਾਂ। ਸਤਿਗੁਰੂ ਜੀ ਦੇ ਤਰਸ ਸਦਕਾ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਨੌਵੇਂ ਗੁਰਦੇਵ ਤੇ ਉਹਨਾਂ ਦੇ ਪਿਆਰੇ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਆਪਾਂ ਲੜੀਵਾਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੀ ਵਿਚਾਰ ਪ੍ਰਾਰੰਭ ਕੀਤੀ। ਅੱਜ ਜੋ ਪਾਵਨ ਬਚਨ ਸਾਂਝਾ ਕਰਨਾ ਹੈ ਉਹ ਰਾਗ ਗੌੜੀ ਦੇ ਅੰਦਰ ਦੋ ਸੌ ਉੱਨੀ ਅੰਗ ਦੇ ਉੱਪਰ ਸੁਭਾਇਮਾਨ ਹੈ। ਨੌ ਬਚਨਾਂ ਦੇ ਵਿੱਚੋਂ ਇਹ ਚੌਥਾ ਬਚਨ ਮਹਾਰਾਜ ਜੀ ਦਾ ਅੱਜ ਆਪਾਂ ਸਾਂਝਾ ਕਰਨ ਲੱਗੇ ਹਾਂ, ਜਿਹਦੇ ਵਿੱਚ ਸਾਹਿਬ ਕਿਰਪਾ ਦੇ ਘਰ ਵਿੱਚ ਆਣ ਕੇ ਬਖਸ਼ਿਸ਼ ਕਰਦੇ, ਕਹਿੰਦੇ ਗੌੜੀ ਮਹੱਲਾ ਨਾਵਾਂ। ਸਾਧੂ ਇਹੋ ਮਨ ਗਹਿਓ ਨਾ ਜਾਈ, ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਯਾ ਤੇ ਥਿਰ ਨਾ ਰਹਾਈ। ਰਹਾਉ। ਕਠਨ ਕ੍ਰੋਧ ਘਟ ਹੀ ਕੇ ਭੀਤਰ, ਜਿਹ ਸੁਧ ਸਭ ਬਿਸਰਾਈ। ਰਤਨ ਗਿਆਨ ਸਭ ਕੋ ਹਿਰ ਲੀਨਾ, ਤਾਂ ਸਿਉ ਕਛ ਨਾ ਬਸਾਈ। ਜੋਗੀ ਜਤਨ ਕਰਤ ਸਭ ਹਾਰੇ, ਗੁਣੀ ਰਹੇ ਗੁਣ ਗਾਈ। ਜਨ ਨਾਨਕ ਹਰ ਭਏ ਦਇਆਲਾ, ਤਉ ਸਭ ਬਿਦ ਬਣ ਆਈ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਪਾਵਨ ਬਚਨਾਂ ਵਿੱਚ ਮੇਰਾ ਤੁਹਾਡਾ ਕਿਵੇਂ ਭਲਾ ਕਰਨ ਲੱਗੇ ਨੇ, ਆਓ ਪਿਆਰ ਸਹਿਤ ਵਿਚਾਰਨ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਕਿਰਪਾ ਦੇ ਘਰ ਵਿੱਚ ਆਣ ਕੇ ਅੱਜ ਬਖਸ਼ਿਸ਼ ਕਰਦੇ ਸਾਹਿਬ ਕਹਿੰਦੇ, ਸਾਧੂ ਇਹੋ ਮਨ ਗਹਿਓ ਨਾ ਜਾਈ। ਗਹਿਓ ਦਾ ਅਰਥ ਹੁੰਦਾ ਪਕੜਨਾ। ਮਹਾਰਾਜ ਜੀ ਕਹਿੰਦੇ ਜਿਹੜਾ ਆ ਪ੍ਰਮਾਤਮਾ ਨੇ ਮਨ ਬਣਾਇਆ ਨਾ, ਇਹ ਬਹੁਤ ਜ਼ਿਆਦਾ ਚੰਚਲ ਆ, ਇੰਨਾ ਜ਼ਿਆਦਾ ਚੰਚਲ ਆ, ਸਾਹਿਬ ਜੀ ਕਹਿੰਦੇ ਇਹ ਫੜਿਆ ਨਹੀਂ ਜਾਂਦਾ। ਕਹਿਣ ਤੋਂ ਭਾਵ ਇਹ ਵੱਸ ਵਿੱਚ ਨਹੀਂ ਆਉਂਦਾ। ਇੱਕ ਗੱਲ ਆਪਣੇ ਧਿਆਨ ਵਿੱਚ ਰੱਖ ਲਈਏ, ਮਨ ਹੈਗਾ ਸਾਡੇ ਸੰਕਲਪ ਵਿਕਲਪ, ਸਾਡੇ ਵਿਚਾਰਾਂ ਦਾ ਸਮੂਹ। ਇਹ ਸਾਡੇ ਅੰਦਰ ਬਾਹਰੋਂ ਹੀ ਆਏ ਨੇ, ਪਰ ਇਹਦੇ ਵਿੱਚ ਜਿਹੜੀ ਚੀਜ਼ ਇੱਕ ਵਾਰੀ ਆ ਗਈ ਉਹ ਇਹਦੇ ਅੰਦਰ ਆਪਣਾ ਟਿਕਾਣਾ ਬਣਾ ਲੈਂਦੀ ਹੈ। ਇਸ ਲਈ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕ ਬਚਨ ਹੈ, ਸਾਹਿਬ ਕਹਿੰਦੇ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਮਹਾਰਾਜ ਕਹਿੰਦੇ ਮੰਦੇ ਦੀ ਮਨ ਦੀ ਜਿਹੜੀ ਮੱਤ ਆ, ਮੈਲ ਆ, ਇਹ ਭਰਦੀ ਤੇ ਪਾਪਾਂ ਨਾਲ ਆ। ਕਹਿਣ ਤੋਂ ਭਾਵ ਦੁਨੀਆ ਦੇ ਵਿੱਚ ਜੋ ਕੁਝ ਵੇਂਹਦਾ ਚੰਗਾ ਮਾੜਾ, ਪਰ ਉਹ ਧੋਤੀ ਨਾਮ ਨਾਲ ਜਾ ਸਕਦੀ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਮਨ ਗਇਓ ਨਾ ਜਾਈ। ਮਹਾਰਾਜ ਕਹਿੰਦੇ ਮਨ ਨਹੀਂ ਵਸ ਵਿੱਚ ਆਉਂਦਾ। ਇਹ ਮਨ ਕਿੰਨਾ ਕੁ ਖਤਰਨਾਕ ਆ, ਇਹਦੀਆਂ ਦੋ ਉਦਾਹਰਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਭਗਤ ਕਬੀਰ ਸਾਹਿਬ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ। ਸਾਹਿਬ ਜੀ ਉੱਥੇ ਕਿਰਪਾ ਕਰਦੇ, ਕਹਿੰਦੇ ਗ੍ਰਿਹੋ ਤਜ ਬਨ ਖੰਡ ਜਾਈਐ, ਚੁਨ ਖਾਈਐ ਕੰਦਾ, ਅਜੋ ਬੇਕਾਰ ਨਾ ਛੋਡਈ ਪਾਪੀ ਮਨ ਮੰਦਾ। ਕਿਉ ਛੂਟੋਂ ਕੈਸੇ ਤਰੋਂ ਭਵ ਜਲ ਨਿਧ ਭਾਰੀ, ਰਾਖ ਰਾਖ ਮੇਰੇ ਬੀਠਲਾ ਜਨ ਸਰਨ ਤੁਮਾਰੀ। ਕਹਿੰਦੇ ਪਾਤਸ਼ਾਹ ਇਸ ਸੰਸਾਰ ਸਾਗਰ ਤੋਂ ਪਾਰ ਨਹੀਂ ਹੋ ਜਾਂਦਾ। ਬੰਦਾ ਘਰ ਛੱਡਦਾ, ਗ੍ਰਿਹੋ ਤਜ ਬਨ ਖੰਡ ਜਾਈਏ, ਬੰਦਾ ਘਰ ਛੱਡ ਕੇ ਜੰਗਲਾਂ ਵਿੱਚ ਜਾਂਦਾ, ਪੱਤੇ ਕੱਕਰ ਖਾ ਲੈਂਦਾ, ਤੀਲੇ ਖਾ ਲੈਂਦਾ, ਪਰ ਇਹ ਮਨ ਉਹਦਾ ਖਹਿੜਾ ਨਹੀਂ ਛੱਡਦਾ। ਇਹ ਇੰਨਾ ਜ਼ਿਆਦਾ ਖਤਰਨਾਕ ਆ, ਇੰਨਾ ਜ਼ਿਆਦਾ ਖਤਰਨਾਕ ਆ। ਸੁਮੇਰ ਪਰਬਤ ਉੱਪਰ ਬੈਠੇ ਹੋਏ ਜੋਗੀ ਜਿਹੜੇ ਹਉਮੈ ਛੱਡਣ ਆਏ ਸਨ, ਉਹ ਹਉਮੈ ਵਸ ਹੋ ਕੇ ਗੁਰੂ ਨਾਨਕ ਸਾਹਿਬ ਨੂੰ ਹਰਾਉਣ ਦੀਆਂ ਗੱਲਾਂ ਕਰਦੇ ਪਏ ਨੇ। ਧਾਰਮਿਕ ਸਥਾਨਾਂ ਉੱਪਰ ਬੰਦੇ ਬੈਠੇ ਹੋਏ ਹਉਮੈ ਛੱਡਣ ਦੀ ਗੱਲ ਛੱਡ ਕੇ ਮਨ ਵਸ ਦੀ ਗੱਲ ਕਰਦਿਆਂ ਕਰਦਿਆਂ ਆਪਣੇ ਆਪ ਨੂੰ ਇੱਥੋਂ ਤੱਕ ਵਿਚਾਰੇ ਗ੍ਰਿਫਤ ਵਿੱਚ ਲੈ ਕੇ ਬੈਠੇ ਨੇ, ਉਹ ਦੂਜਿਆਂ ਨੂੰ ਜਿੱਤਣ ਦੀ ਤੇ ਹਰਾਉਣ ਦੀ ਗੱਲ ਕਰਦੇ ਨੇ। ਸਾਹਿਬ ਇੱਥੇ ਕਿਰਪਾ ਕਰਦੇ, ਮਨ ਨਹੀਂ ਫੜਿਆ ਜਾਂਦਾ। ਪਾਤਸ਼ਾਹ ਫੜਿਆ ਕਿਉਂ ਨਹੀਂ ਜਾਂਦਾ? ਕਹਿੰਦੇ ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾਂ ਤੇ ਥਿਰ ਨਾ ਰਹਾਈ। ਮਹਾਰਾਜ ਕਹਿੰਦੇ ਦਾ ਕਾਰਨ ਇਹ ਹੈ, ਬੰਦੇ ਦੇ ਨਾਲ ਹਰ ਵੇਲੇ ਤ੍ਰਿਸ਼ਨਾ ਰਹਿੰਦੀ ਹੈ। ਤ੍ਰਿਸ਼ਨਾ ਕਿੰਨੀ ਕੁ ਬਲਵਾਨ ਆ। ਸਾਹਿਬ ਨੇ ਕਿਰਪਾ ਕੀਤੀ ਸੁਖਮਨੀ ਸਾਹਿਬ ਦੇ ਵਿੱਚ, ਕਹਿੰਦੇ ਸਹਿਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ, ਅਨਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤਾਵੈ ਖੱਪ ਖੱਪ ਮਰੈ। ਮਹਾਰਾਜ ਜੀ ਦੇ ਅੰਦਰ ਮਾਇਆ ਕਿੰਨੀ ਕੁ ਬਲਵਾਨ ਆ, ਤ੍ਰਿਸ਼ਨਾ ਕਿੰਨੀ ਕੁ ਬਲਵਾਨ ਆ। ਸਾਹਿਬ ਨੇ ਉੱਥੇ ਇੱਕ ਥਾਂ ਤੇ ਬਚਨ ਕੀਤਾ, ਸਾਹਿਬ ਕਹਿੰਦੇ ਤ੍ਰਿਸ਼ਨਾ ਇੰਨੀ ਜ਼ਿਆਦਾ ਬਲਵਾਨ ਆ, ਜਿਹੜੀ ਦਾਤ ਇਹਨੂੰ ਮਿਲੀ ਹੈ ਨਾ, ਉਸ ਦਾਤ ਦਾ ਜਿਹੜਾ ਮਾਲਕ ਹੈ, ਇਹ ਸਭ ਤੋਂ ਪਹਿਲਾਂ ਉਹਨੂੰ ਭੁੱਲਦਾ ਆ, ਜਿਹਨੂੰ ਸਾਹਿਬ ਕਹਿੰਦੇ ਦਾਤ ਪਿਆਰੀ ਵਿਸਰਿਆ ਦਾਤਾਰਾ। ਗੁਰੂ ਅਰਜਨ ਸਾਹਿਬ ਮਹਾਰਾਜ ਦਾ ਇੱਕ ਹੋਰ ਬਚਨ ਯਾਦ ਆਇਆ, ਸਾਂਝਾ ਕਰ ਚੱਲਣਾ। ਸਾਹਿਬ ਜੀ ਕਹਿੰਦੇ ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ, ਏਕ ਭੀ ਨਾ ਦੇ ਦਸ ਭੀ ਹੇਰ ਲੈ, ਤਉ ਮੂੜਾ ਕਹੋ ਕਾ ਕਰੇ। ਮਹਾਰਾਜ ਕਹਿੰਦੇ ਜਾ ਬੰਦਿਆ, ਜੇ ਰੱਬ ਦਸਾਂ ਦੀ ਬਜਾਏ ਇੱਕ ਵੀ ਨਾ ਦੇਵੇ ਤੇ ਫਿਰ ਕੀ ਕਰ ਲਏਗਾ? ਪਰ ਇਹਦੀ ਬੰਦੇ ਦੀ ਤ੍ਰਿਸ਼ਨਾ ਇੰਨੀ ਭਿਆਨਕ, ਇੰਨੀ ਖਤਰਨਾਕ, ਜਿੰਨਾ ਚਿਰ ਇਹਨੂੰ ਮਿਲਦਾ ਰਵੇ ਇਹ ਖੁਸ਼ ਆ, ਜੇ ਕਿਤੇ ਰੱਬ ਖੋਹ ਲਏ ਫਿਰ ਇਹ ਰੋਂਦਾ ਆ। ਇਸ ਲਈ ਭਗਤ ਰਵਿਦਾਸ ਮਹਾਰਾਜ ਸਾਹਿਬ ਦਾ ਇੱਕ ਬਚਨ ਆ, ਕਹਿੰਦੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਮਹਾਰਾਜ ਕਹਿੰਦੇ ਜੇ ਕੁਝ ਮਿਲ ਜੇ ਤੇ ਛਾਲਾਂ ਮਾਰਦਾ, ਜੇ ਕਿਤੇ ਕਰਮਾਂ ਦੇ ਵੱਧ ਅਨੁਸਾਰ ਇਹ ਤੋਂ ਖੋਹ ਲਿਆ ਜਾਏ ਫਿਰ ਰੋਣ ਲੱਗ ਪੈਂਦਾ ਆ। ਫਿਰ ਮਹਾਰਾਜ ਜੀ ਤਰਸ ਦੇ ਘਰ ਵਿੱਚ ਆਣ ਕੇ ਮੈਨੂੰ ਤੁਹਾਨੂੰ ਸਮਝਾ ਰਹੇ। ਸਾਹਿਬ ਕਹਿੰਦੇ ਬੰਦਿਆ ਘਾਬਰ ਨਾ, ਆਹ ਜਿਹੜੀ ਤ੍ਰਿਸ਼ਨਾ ਤੇਰੇ ਨਾਲ ਬੈਠੀ ਹੈ ਨਾ, ਇਹਦੇ ਪਿੱਛੇ ਜਿੰਨਾ ਚਿਰ ਲੱਗੇਗਾ ਇਹ ਮਨ ਨਹੀਂ ਫੜਿਆ ਜਾਣਾ। ਤਾਂ ਕਰਕੇ ਮਹਾਰਾਜ ਕਹਿੰਦੇ ਬੰਦੇ ਦਾ ਮਨ ਨਹੀਂ ਟਿਕਦਾ। ਇਸ ਲਈ ਗੁਰੂ ਅਮਰਦਾਸ ਮਹਾਰਾਜ ਪਿਤਾ ਦਾ ਇੱਕ ਬਚਨ ਹੈ, ਕਹਿੰਦੇ ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ, ਪਾਪ ਪੁੰਨ ਜਗ ਜਾਇਆ ਭਾਈ, ਬਿਨਸੈ ਨਾਮ ਵਿਸਾਰੀ। ਮਹਾਰਾਜ ਕਹਿੰਦੇ ਰੱਬ ਦੇ ਨਾਮ ਨੂੰ ਛੱਡ ਕੇ ਤੇ ਤ੍ਰਿਸ਼ਨਾ ਹੀ ਲੱਗੇਗੀ, ਹੋਰ ਕੀ ਲੱਗੇਗਾ। ਸਿੱਧੀ ਪੱਧਰੀ ਜਿਹੀ ਗੱਲ ਏ ਜੀ, ਜੇ ਰੱਬ ਵਾਲੇ ਪਾਸੇ ਨਹੀਂ ਤੇ ਆ ਯੱਬ ਵਾਲੇ ਪਾਸੇ ਆ, ਤੇ ਜੇ ਯੱਬ ਵਾਲਾ ਕੰਮ ਆਪਣੀ ਜ਼ਿੰਦਗੀ ਚੋਂ ਘਟਾਉਣਾ ਨਾ ਦੁਨੀਆ ਦੇ ਆ ਝਮੇਲੇ, ਫਿਰ ਇੱਕ ਕੰਮ ਕਰਨਾ ਪਏਗਾ, ਰੱਬ ਵਾਲਾ ਪਾਸਾ ਤੁਰਨਾ ਪਏਗਾ। ਜੇ ਨਹੀਂ ਤੁਰਾਂਗੇ ਖੱਜਲ ਖੁਆਰੀ ਸਾਡੇ ਪੱਲੇ ਹੈਗੀ ਤੇ ਹੋਰ ਪੈਂਦੀ ਰਹੇਗੀ। ਇਸ ਲਈ ਗੁਰੂ ਪਿਤਾ ਕਹਿੰਦੇ ਨੇ ਹਰ ਬਿਸਰਤ ਤੇਰੇ ਗੁਣ ਗਲਿਆ। ਮਹਾਰਾਜ ਕਹਿੰਦੇ ਰੱਬ ਦੇ ਨਾਮ ਨਾਲ ਜੁੜ। ਇੱਥੇ ਅੱਗੇ ਕਿਰਪਾ ਕਰਦੇ ਰਹਾਉ ਦੇ ਬੰਦ ਤੋਂ ਬਾਅਦ ਕਹਿੰਦੇ ਕਠਨ ਕ੍ਰੋਧ ਘਟ ਹੀ ਕੇ ਭੀਤਰ, ਜੇ ਸੁਧ ਸਭ ਬਿਸਰਾਈ। ਮਹਾਰਾਜ ਜੀ ਕਹਿੰਦੇ ਬੰਦੇ ਦੇ ਅੰਦਰ ਕ੍ਰੋਧ ਬੈਠਾ ਹੋਇਆ ਘਰ ਕਰਕੇ ਹਿਰਦੇ ਦੇ ਵਿੱਚ, ਮਹਾਰਾਜ ਕਹਿੰਦੇ ਇਹਦੇ ਸਰੀਰ ਦੇ ਵਿੱਚ ਹੈ, ਇੰਨਾ ਬਲਵਾਨ ਆ। ਤੁਸੀਂ ਵੇਖੋ ਬੰਦਾ ਚੰਗਾ ਭਲਾ ਸ਼ਾਂਤ ਹੁੰਦਾ ਆ, ਮਾੜੀ ਜਿਹੀ ਘਰੇ ਕੋਈ ਹਰਕਤ ਹੋਈ ਵੱਢ ਖਾਣ ਨੂੰ ਪੈ ਜਾਂਦਾ ਆ, ਬਾਹਰ ਕਿਤੇ ਮਾੜੀ ਜਿਹੀ ਹਰਕਤ ਹੋਈ ਵੱਢ ਖਾਣ ਨੂੰ ਪੈ, ਉਹ ਅੰਦਰ ਬੈਠਾ ਹੁੰਦਾ ਤਾਕ ਦੇ ਵਿੱਚ ਹੁੰਦਾ, ਮਨ ਨੂੰ ਮਾੜੀ ਜਿਹੀ ਡਾਇਰੈਕਸ਼ਨ ਦਿੰਦਾ ਵੀ ਮਾੜਾ ਜਿਹਾ ਹੋਈ ਤਿਆਰ, ਮਨ ਇਹਨੂੰ ਸੁਚੇਤ ਕਰਦਾ ਤੇ ਅਗਲੇ ਦਾ ਸਿਰ ਪਾੜ ਕੇ ਵੀ ਪਰਾਂ ਕਰਦਾ, ਕਤਲ ਵੀ ਕਰ ਦਿੰਦਾ ਜੇ। ਇਹ ਕਠਨ ਕ੍ਰੋਧ ਘਟ ਹੀ ਕੇ ਪਿੱਤ, ਇੰਨਾ ਕ੍ਰੋਧ ਅੰਦਰ ਬਲਵਾਨ ਬੈਠਾ ਆ। ਪਰ ਇਹ ਕ੍ਰੋਧ ਕੀ ਕਰਦਾ ਆ?
ਮਹਾਰਾਜ ਜੀ ਕਹਿੰਦੇ ਜਿਹੇ ਸੁੱਧ ਸਭ ਬਿਸਰਾਏ। ਇਹ ਸਭ ਤੋਂ ਪਹਿਲਾਂ ਬੰਦੇ ਦੇ ਅੰਦਰ ਜਿਹੜਾ ਸ਼ੁੱਧੀਕਰਨ ਹੈ ਨਾ, ਜਿਹੜੀ ਸ਼ੁੱਧੀ ਦੀ ਬਿਰ- ਸ਼ੁੱਧੀ ਹੈ, ਬੰਦੇ ਦੇ ਜਿਹੜੇ ਖਿਆਲ ਨੇ ਅੰਦਰ ਟਿਕੇ ਰਹਿੰਦੇ, ਜਿਹਦੇ ਵਿੱਚ ਟਿਕ ਕੇ ਬਹਿੰਦੇ ਰੱਬ ਦੀ ਯਾਦ ਵਿੱਚ, ਮਹਾਰਾਜ ਜੀ ਕਹਿੰਦੇ ਉਹੀ ਰੱਬ ਖੋਹ ਲੈਂਦਾ ਇਹਦੇ ਤੋਂ। ਫਿਰ ਅੱਗੇ ਕਿਰਪਾ ਕਰਦੇ, ਰਤਨ ਗਿਆਨ ਸਭ ਕੋ ਹਿਰ ਲੀਨਾ, ਤਾਂ ਸਿਉ ਕਛ ਨਾ ਬਸਾਈ। ਮਹਾਰਾਜ ਜੀ ਕਹਿੰਦੇ ਰੱਬ ਨੇ ਜਿਹੜਾ ਇਹਨੂੰ ਗਿਆਨ ਰਤਨ ਦਿੱਤਾ ਨਾ, ਉਹ ਰੱਬ ਇਹਦੇ ਤੋਂ ਖੋਹੰਦਾ ਆ। ਉਹ ਕਿਉਂ ਖੋਹੰਦਾ? ਕਿਉਂਕਿ ਰੱਬ ਵਾਲੇ ਰਾਹ ਨਹੀਂ ਤੁਰਦਾ। ਹੁਣ ਬੰਦਾ ਕ੍ਰੋਧੀ ਹੋਵੇ, ਕਿਤੇ ਰੱਬ ਦਾ ਨਾਮ ਲਏਗਾ? ਉਹ ਤਾਂ ਕਹਿੰਦਾ ਬਾਬਾ ਜੀ ਮੈਨੂੰ ਲੋੜ ਹੀ ਨਹੀਂ ਗੁਰਦੁਆਰੇ ਦੀ, ਮੈਨੂੰ ਲੋੜ ਹੀ ਨਹੀਂ ਪਾਠ ਕਰਨ ਦੀ, ਮੈਂ ਤਾਂ ਵੈਸੇ ਹੀ ਬੜਾ ਚੰਗਾ ਆ। ਸਾਹਿਬ ਕਹਿੰਦੇ ਨਹੀਂ, ਰੱਬ ਨੇ ਤੈਨੂੰ ਦਿੱਤਾ ਰਤਨ ਗਿਆਨ। ਰਤਨ ਗਿਆਨ ਕੀ ਏ? ਮਾਤ ਗਰਭ ਮੈਂ ਆਪਣ ਸਿਮਰਨ ਦੇ ਤੈ ਤੁਮ ਰਾਖਣ ਹਾਰੇ। ਉਹੀਓ ਕੁਝ ਤੂੰ ਬਾਹਰ ਕਰ, ਤੇਰਾ ਭਲਾ ਹੋਏਗਾ। ਸਾਹਿਬ ਨੇ ਇਸ ਲਈ ਮੈਨੂੰ ਤੁਹਾਨੂੰ ਕਿਹਾ ਸੀ, ਗੁਰੂ ਅਮਰਦਾਸ ਮਹਾਰਾਜ ਪਿਤਾ ਜੀ ਨੇ, ਮਹਾਰਾਜ ਜੀ ਕਹਿੰਦੇ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਖੇਲ ਰਚਾਇਆ। ਜਾਂ ਤਿਸ ਭਾਣਾ ਤਾ ਜੰਮਿਆ ਪਰਵਾਰ ਭਲਾ ਭਾਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਕਹੈ ਨਾਨਕ ਗੁਰ ਪ੍ਰਸਾਦੀ ਜਿਨਾ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇਆ। ਹੁਣ ਗੁਰ ਪ੍ਰਸਾਦ ਜਿਹਦੇ ਉੱਪਰ ਹੋਏਗਾ ਉਹਨੂੰ ਕੀ ਮਿਲੇਗਾ? ਨਾਮ, ਬਾਣੀ ਪੜ੍ਹਨ ਦਾ ਮੌਕਾ, ਸੇਵਾ ਕਰਨ ਦਾ ਮੌਕਾ, ਅਭਿਆਸ ਕਰਨ ਦਾ ਮੌਕਾ। ਹੁਣ ਜਿਹੜੇ ਜਪਣਗੇ ਫਿਰ ਬਚ ਜਾਣਗੇ, ਉਹਨਾਂ ਨੂੰ ਰੱਬ ਗਿਆਨ ਰਤਨ ਦੇ ਦੇਗਾ। ਫਿਰ ਅੱਗੇ ਤਰਸ ਦੇ ਘਰ ਵਿੱਚ ਆਣ ਕੇ ਕਹਿੰਦੇ ਜੋਗੀ ਜਤਨ ਕਰਤ ਸਭ ਹਾਰੇ, ਗੁਣੀ ਰਹੇ ਗੁਣ ਗਾਈ। ਮਹਾਰਾਜ ਕਹਿੰਦੇ ਇਕੱਲੇ ਦੁਨਿਆਵੀ ਬੰਦੇ ਨਹੀਂ ਮਾਰੇ ਗਏ ਇਸ ਗੱਲ ਵਿੱਚ, ਜਿਹੜੇ ਜੋਗੀ ਸੀ ਵਿਚਾਰੇ ਇੰਨੀ ਇੰਨੀ ਸਾਧਨਾ ਕਰਦੇ, ਧੂਣੀਆਂ ਤਪਾ, ਦਰਖਤਾਂ ਤੇ ਪੁੱਠੇ ਲਟਕ ਸਾਧਨਾਵਾਂ ਕਰ, ਪਾਣੀ 'ਚ ਖੜ, ਸਰਦੀ 'ਚ ਖੜ, ਗਰਮੀ 'ਚ ਖੜ, ਇੰਨੇ ਪਾਪੜ ਉਹ ਵਿਚਾਰੇ ਮਿਲਦੇ। ਮਹਾਰਾਜ ਜੀ ਕਹਿੰਦੇ ਉਹਨਾਂ ਤੋਂ ਵੀ ਇਹ ਮਨ ਫੜਿਆ ਨਹੀਂ ਗਿਆ ਵਿਚਾਰਿਆਂ ਤੋਂ। ਜਿਹੜੇ ਏਡੇ ਏਡੇ ਗੁਣ ਗਾਉਣ ਵਾਲੇ, ਕਈ ਵੀ ਸੋਹਣੀਆਂ ਸੋਹਣੀਆਂ ਗੱਲਾਂ ਕਰਨ ਵਾਲੇ, ਮਹਾਰਾਜ ਜੀ ਕਹਿੰਦੇ ਉਹ ਵੀ ਰਗੜੇ ਗਏ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ। ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿਨਾਂ ਰੋਏ ਕਿਆ ਕੀਜੈ, ਹਰ ਕਰਤਾ ਸਭ ਕਿਛ ਜਾਣਦਾ। ਮਹਾਰਾਜ ਕਹਿੰਦੇ ਰੱਬ ਸਾਰੀਆਂ ਹੀ ਜਾਣਦਾ ਆ, ਪਰ ਵੱਡੇ ਵੱਡੇ ਮਹਾਰਾਜ ਕਹਿੰਦੇ ਰਗੜੇ ਜਾਂਦੇ ਨੇ ਇਸ ਰਾਹ ਦੇ ਉੱਪਰ। ਪਰ ਮਹਾਰਾਜ ਹੁਣ ਗੱਲ ਤੇ ਮੰਨ ਲਈ ਤੁਹਾਡੀ, ਮਨ ਨਹੀਂ ਫੜਿਆ ਜਾਂਦਾ, ਮੰਨ ਲਈ ਤੁਹਾਡੀ ਗੱਲ, ਤ੍ਰਿਸ਼ਨਾ ਵੀ ਨਹੀਂ ਛੱਡੀ ਜਾਂਦੀ ਪਈ, ਕ੍ਰੋਧ ਵੀ ਨਹੀਂ ਅੰਦਰੋਂ ਜਾਂਦਾ ਪਿਆ। ਆ ਜਿਹੜਾ ਰਤਨ ਗਿਆਨ ਉਹ ਵੀ ਸਾਡੇ ਕੋਲ ਨਹੀਂ ਹੈਗਾ ਤੇ ਅਸੀਂ ਫਸੇ ਪਏ ਆ ਵੀ ਗਲਤੀਆਂ ਕਰਦੇ ਪਏ ਆ। ਅਸੀਂ ਜੋਗੀਆਂ ਵਾਂਗੂ ਸਾਧਨ ਵੀ ਨਹੀਂ ਕਰਦੇ ਪਏ ਵੀ ਮਾੜਾ ਮੋਟਾ ਬਚਾਅ ਹੋ ਜੇ, ਜੇ ਉਹ ਰਗੜੇ ਗਏ ਤੇ ਸਾਡਾ ਕੀ ਬਣੇਗਾ? ਮਹਾਰਾਜ ਫਿਰ ਰਾਹ ਕੀ ਏ? ਸਾਹਿਬ ਕਹਿੰਦੇ ਘਾਬਰੋ ਨਾ, ਅਸੀਂ ਤੁਹਾਨੂੰ ਛੱਡਦੇ ਨਹੀਂ ਆ। ਜੇ ਤੁਹਾਨੂੰ ਛੱਡਣਾ ਹੁੰਦਾ ਤੇ ਤੁਹਾਨੂੰ ਇਹ ਬਚਨ ਲਿਖ ਕੇ ਦਿੰਦੇ, ਤੁਹਾਡਾ ਭਲਾ ਕਰਨਾ ਤਾਂ ਲਿਖ ਕੇ ਦਿੱਤੇ ਆ। ਸਾਹਿਬ ਜੀ ਰਾਹ ਦੱਸੋ। ਫਿਰ ਕਹਿੰਦੇ ਜਨ ਨਾਨਕ ਹਰ ਭਏ ਦਇਆਲਾ ਤੋ ਸਭ ਬਿਧ ਬਣ ਆਈ। ਮਹਾਰਾਜ ਕਹਿੰਦੇ ਜਦੋਂ ਰੱਬ ਦਿਆਲੂ ਹੋ ਜਾਏ, ਗੁਰੂ ਦਿਆਲੂ ਹੋ ਜਾਏ, ਮਹਾਰਾਜ ਕਹਿੰਦੇ ਫਿਰ ਤੁਸੀਂ ਜੋ ਵੀ ਕਰੋਗੇ ਪ੍ਰਵਾਨ ਹੋ ਜਾਏਗਾ। ਫਿਰ ਰੱਬ ਆਪੇ ਆਪਣੇ ਰਾਹ ਤੇ ਤੋਰ ਲੈਂਦਾ ਹੁੰਦਾ, ਆਪੇ ਹੀ ਬਿੱਧਾਂ ਬਣਾ ਕੇ ਉਹ ਚਾਹਵੇ ਨਾ ਆਪਣੇ ਰੰਗਾਂ ਦੇ ਵਿੱਚ ਆ ਜੇ, ਉਹ ਚੋਰ ਤੋਂ ਸਾਧ ਬਣਾ ਲੈਂਦਾ ਜੇ। ਉਹ ਆਪਣੇ ਰੰਗਾਂ ਵਿੱਚ ਆਵੇ, ਉਹ ਕੀ ਕਰਦਾ, ਕੋਈ ਬੰਦਾ ਗੁਰੂ ਘਰੇ ਕਿ ਇਹਨੂੰ ਮਾਰਨ ਆਇਆ, ਉਹਨੂੰ ਭਗਤ ਬਣਾ ਲੈਂਦਾ ਜੇ। ਇੱਥੇ ਇੱਕ ਨਹੀਂ, ਗੁਰੂ ਤੇਗ ਬਹਾਦਰ ਮਹਾਰਾਜ ਪਿਤਾ ਜੀ ਦੇ ਜੀਵਨ ਵਿੱਚ ਇੱਕ ਘਟਨਾ ਆਉਂਦੀ ਹੈ। ਮਹਾਰਾਜ ਜੀ ਦੇ ਕੋਲ ਘੋੜੇ ਖੋਲ ਕੇ ਲੈ ਗਿਆ। ਮੈਂ ਸੰਖੇਪ ਜੀ ਗੱਲ ਕਰਾਂਗਾ, ਫਿਰ ਲੰਮਾ ਕਿਤੇ ਇਤਿਹਾਸ ਜਦੋਂ ਸਾਂਝਾ ਕਰਾਂਗੇ ਫਿਰ ਵੱਡੀ ਗੱਲ ਕਰਾਂਗੇ। ਉਹ ਮਹਾਰਾਜ ਦੇ ਘੋੜੇ ਖੋਲ ਕੇ ਲੈ ਗਏ। ਉਹ ਜਦੋਂ ਮਹਾਰਾਜ ਦੇ ਨਗਰ ਤੋਂ ਦਹਿਲੀਜ਼ ਤੋਂ ਬਾਹਰ ਜਦੋਂ ਉਹਨਾਂ ਨੂੰ ਦਿਸਣੋਂ ਹਟ ਗਿਆ, ਉਹਨਾਂ ਨੇ ਸਮਝਿਆ ਗਲਤੀ ਹੋ ਗਈ, ਘੋੜੇ ਤੇ ਵਾਪਸ ਛੱਡ ਕੇ। ਪਰ ਉਹਨਾਂ ਬੰਦਿਆਂ ਨੇ ਆਪਣੇ ਆਪ ਨੂੰ ਸੂਲ ਨਾਲ ਮਾਰ ਲਿਆ ਵੀ ਨਹੀਂ, ਅਸੀਂ ਲਾਇਕ ਨਹੀਂ ਆ। ਕਹਿਣ ਤੋਂ ਭਾਵ ਜਦੋਂ ਰੱਬ ਆਪਣੇ ਰੰਗਾਂ ਵਿੱਚ ਆ ਜਾਏ ਤਾਂ ਕਿਸੇ ਤੋਂ ਕੋਈ ਵੀ ਸੇਵਾ ਲੈ ਸਕਦਾ ਆ। ਅੱਜ ਫਿਰ ਮਹਾਰਾਜ ਜੀ ਕਹਿੰਦੇ ਨੇ ਜਨ ਨਾਨਕ ਹਰ ਭਏ ਦਿਆਲਾ ਤਉ ਸਭ ਬਿਧ ਬਣ ਆਈ। ਹੁਣ ਸਵਾਲ ਇਹ ਹੈ, ਰੱਬ ਦਿਆਲੂ ਕਿਵੇਂ ਹੋਏਗਾ? ਉੱਥੇ ਮੈਨੂੰ ਭਾਈ ਗੁਰਦਾਸ ਸਾਹਿਬ ਜੀ ਦੇ ਇੱਕ ਬਚਨ ਤੁਹਾਡੇ ਨਾਲ ਸਾਂਝੇ ਕਰਨ ਦੀ ਇਜਾਜ਼ਤ ਹੋਵੇ। ਉਹਨਾਂ ਕਿਹਾ ਪਤੰਗ ਹਵਾ ਵਿੱਚ ਉੱਡਦਾ, ਪਰ ਉਹ ਓਨਾ ਚਿਰ ਉੱਡਦਾ ਜੇ ਜਿੰਨਾ ਚਿਰ ਹਵਾ ਆ। ਜੇ ਹਵਾ ਦੀ ਅਣਹੋਂਦ ਉਹ ਨਹੀਂ ਉੱਡਦਾ। ਉਹ ਕਹਿੰਦੇ ਬੱਚਾ ਲਾਟੂ ਲਈ ਖੜਾ ਆ, ਉਹ ਲਾਟੂ ਨੂੰ ਘੁਮਾਉਂਦਾ ਰੱਸੀ ਦੇ ਨਾਲ, ਪਰ ਉਹ ਲਾਟੂ ਓਨਾ ਚਿਰ ਘੁੰਮੇਗਾ ਜਿੰਨਾ ਚਿਰ ਰੱਸੀ ਦਾ ਜ਼ੋਰ ਉਹਦੇ ਤੇ ਕੰਮ ਕਰਦਾ, ਤਾਂ ਉਹਦੇ ਤੇ ਕੰਮ ਕਰਦਾ। ਕਹਿੰਦੇ ਸੁਨਿਆਰੇ ਦੇ ਕੋਲ ਸੋਨਾ ਆਉਂਦਾ ਕੱਚਾ, ਉਹ ਕਠਾਰੀ ਦੇ ਵਿੱਚ ਪਾਉਂਦਾ ਤੇ ਉਹ ਉਛਲ ਉਛਲ ਕੇ ਭੁੜਕ ਭੁੜਕ ਕੇ ਬਾਹਰ ਨੂੰ ਆਉਂਦਾ, ਪਰ ਜਿੰਨਾ ਚਿਰ ਉਹ ਸ਼ੁੱਧ ਨਹੀਂ ਹੁੰਦਾ ਉਹ ਭੁੜਕਦਾ, ਜਦੋਂ ਸ਼ੁੱਧ ਹੋ ਜਾਏ ਤੇ ਟੇਕੇ ਬਹਿ ਜਾਂਦਾ। ਕਹਿੰਦੇ ਬਿਲਕੁਲ ਪਿਆਰਿਓ, ਆਹ ਜਿਹੜਾ ਮਨ ਆ ਨਾ, ਇਹ ਜਦੋਂ ਦੁਨੀਆ ਦੀ ਮੱਤ ਲੈ ਕੇ ਚੱਲਾਂਗੇ ਤੇ ਇਹ ਵਿਚਾਰਾ ਭਟਕੇਗਾ ਹੀ ਭਟਕੇਗਾ। ਜਦੋਂ ਲਵਾਂਗੇ ਗੁਰੂ ਦੀ ਮੱਤ, ਮਹਾਰਾਜ ਜੀ ਕਹਿੰਦੇ ਐਡਾ ਤਰਸ ਹੋਏਗਾ, ਐਡੀ ਕਿਰਪਾ ਹੋਏਗੀ। ਮਹਾਰਾਜ ਜੀ ਕਹਿੰਦੇ ਤੁਹਾਡੀ ਜ਼ਿੰਦਗੀ ਵਿੱਚ ਇਹ ਵਰਤਾਰਾ ਵਰਤੇਗਾ ਹੀ ਵਰਤੇਗਾ ਕਿ ਰੱਬ ਤੁਹਾਡੇ ਤੇ ਤਰਸ ਕਰਕੇ, ਕਿਰਪਾ ਕਰਕੇ ਆਪਣੇ ਆਪ ਤੁਹਾਨੂੰ ਆਪਣੀ ਮੱਤ ਦੇ ਕੇ ਆਪਣੇ ਰਾਹ ਤੇ ਤੋਰ ਲਏਗਾ। ਉਹਨਾਂ ਦਾ ਬਚਨ ਆ, ਕਹਿੰਦੇ ਪਵਨ ਗਵਨ ਜੈਸੇ ਗੁੱਡੀਆ ਉੱਡਤ ਰਹੈ, ਪਵਨ ਰਹਿਤ ਗੁੱਡੀ ਉੱਡ ਨਾ ਸਕਤ ਹੈ। ਡੋਰੀ ਕੀ ਮਰੋਰ ਜੈਸੇ ਲਟੂਆ ਫਿਰਤ ਰਹੈ, ਤਾਉ ਹਉ ਮਿਟੈ ਗਿਰ ਪਰੈ ਹੋਇ ਥਕਤ ਹੈ। ਕੰਚਨ ਅਸੁੱਧ ਜਿਉ ਕੁਠਾਰੀ ਠਹਿ ਰਾਤ ਨਾਹੀ, ਸੁੱਧ ਪਏ ਨੇਚਲ ਸਭ ਕੈ ਸ਼ਕਤ ਹੈ। ਦੁਰਮਤ ਦੁਬਦਾ ਭਰਮਤ ਚਤੁਰਕੁੰਟ, ਗੁਰਮਤ ਏਕ ਟੇਕ ਮੋਣ ਨਾ ਬਕਤ ਹੈ। ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦੀ ਟੇਕ ਲੈ ਕੇ ਉਸ ਰਾਹ ਤੇ ਜਪਣ ਵਾਲੇ ਤੇ ਤੁਰ ਪਈਏ, ਫਿਰ ਸਤਿਗੁਰੂ ਆਪ ਕਿਰਪਾ ਕਰਦੇ ਆ। ਤੇ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਰੱਬ ਹੁੰਦਾ ਦਿਆਲੂ।
ਜਦੋਂ ਰੱਬ ਦਿਆਲੂ ਹੋਵੇ ਫਿਰ ਮਹਾਰਾਜ ਜੀ ਕਹਿੰਦੇ ਰੱਬ ਹਰੇਕ ਥਾਂ ਤੋਂ ਤੁਹਾਡਾ ਭਲਾ ਕਰਨ ਲੱਗ ਪੈਂਦਾ। ਇਹਨੂੰ ਸੌਖੇ ਲਫ਼ਜ਼ਾਂ ਵਿੱਚ ਕਹਿ ਦਾਂ, ਮਹਾਰਾਜ ਕੋਲ ਕੋਈ ਸਿੱਖ ਹੈ, ਮਹਾਰਾਜ ਜੀ ਹੁਕਮ ਕਰੋ ਮੇਰਾ ਭਲਾ ਕਿਵੇਂ? ਮਹਾਰਾਜ ਕਹਿੰਦੇ ਸੰਗਤ 'ਚ ਬੈਠਾ ਕਰ। ਦੂਜਾ ਹੈ ਮਹਾਰਾਜ ਮੇਰਾ ਭਲਾ ਕਿਵੇਂ? ਮਹਾਰਾਜ ਕਹਿੰਦੇ ਪਾਣੀ ਗਰਮ ਕਰਕੇ ਸਿੱਖਾਂ ਦਾ ਇਸ਼ਨਾਨ ਕਰਾਓ। ਤੀਜਾ ਹੈ ਮਹਾਰਾਜ ਮੇਰਾ ਭਲਾ ਕਿ ਮਹਾਰਾਜ ਕਹਿੰਦੇ ਲੱਕੜਾਂ ਤੋੜ ਕੇ ਲੈ ਕੇ ਆਇਆ ਕਰ ਸੱਤ ਵਜੇ। ਚੌਥਾ ਹੈ ਉਹਨੂੰ ਕਹਿੰਦੇ ਪ੍ਰਸ਼ਾਦੇ ਬਣਾਇਆ ਕਰ। ਪੰਜਵਾਂ ਹੈ ਉਹਨੂੰ ਕਹਿੰਦੇ ਤੂੰ ਪ੍ਰਸ਼ਾਦੇ ਖਾ ਲਿਆ ਕਰ, ਤੇਰਾ ਭਲਾ ਹੋ ਜਾਏਗਾ। ਇਹ ਹੈ ਗੁਰੂ ਨਾਨਕ ਦੇ ਘਰ ਦਾ ਰਾਹ। ਮਹਾਰਾਜ ਜੀ ਕਹਿੰਦੇ ਜਦੋਂ ਰੱਬ ਦਿਆਲੂ ਹੋ ਜੇ, ਗੁਰੂ ਦਿਆਲੂ ਹੋ ਜੇ ਨਾ, ਫਿਰ ਸਾਰੀਆਂ ਬਿੱਧਾਂ ਆਪੇ ਹੀ ਬਣ ਆਉਂਦੀਆਂ। ਫਿਰ ਜਦੋਂ ਸਾਰੀਆਂ ਬਿੱਧਾਂ ਬਣ ਜਾਂਦੀਆਂ ਫਿਰ ਮਨ ਵੀ ਵਸ ਵਿੱਚ ਆ ਜਾਂਦਾ ਆ। ਮਹਾਰਾਜ ਜੀ ਦਾ ਇੱਕ ਬਚਨ ਹੈ, ਕਹਿੰਦੇ ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਤੇ ਆਪਾਂ ਉਹ ਕਿਰਪਾ ਲੈਣ ਲਈ ਮਹਾਰਾਜ ਦੇ ਇਹ ਦਰ ਘਰ ਦੀ ਵਡਿਆਈ ਕਰਦੇ ਪਏ ਆ। ਇੰਨੀ ਸੇਵਾ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਸਭਨਾਂ ਦਾ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।